ਸਾਡੇ ਕੋਲ ਏਅਰਪੋਰਟ ਤੇ ਏਅਰਪੋਰਟ ਸਟੇਸ਼ਨ ਦੇ ਉੱਪਰ ਪੁਲਿਸ ਸਟੇਸ਼ਨ ਦੇ ਉੱਪਰ ਕੰਪਲੇਂਟ ਆਈ ਸੀ ਇਹ ਕਿ ਇੱਕੋ ਮੁੰਡਾ ਜਸਪਰੀ ਦਾ ਜਿਹੜਾ ਫੋਰਨ ਨੂੰ ਜਾ ਰਿਹਾ ਸੀਗਾ ਉਹਦੀ ਜਦੋਂ ਚੈੱਕ ਇਨ ਹੋ ਰਿਹਾ ਸੀ ਤੇ ਉਹਦੇ ਕੋਲ ਇੱਕ ਡੰਮੀ ਟਿਕਟ ਮਿਲੀ ਉਹਨੂੰ ਹੈਂਡ ਓਵਰ ਕਰ ਦਿੱਤਾ ਗਿਆ ਪੁਲਿਸ ਸਟੇਸ਼ਨ ਦੇ ਵਿੱਚ ਤੇ ਜਦੋਂ ਉਹ ਇਨਵੈਸਟੀਗੇਸ਼ਨ ਕੀਤੀ ਅਚੁੱਤ ਸਾਹਿਬ ਨੇ ਸਾਡੇ ਬੜੇ ਬਰੀਕੇ ਦੇ ਨਾਲ ਇਨਵੈਸਟੀਗੇਸ਼ਨ ਕੀਤੀ ਇਨਵੈਸਟੀਗੇਸ਼ਨ ਦੇ ਵਿੱਚ ਕੁਝ ਸਾਨੂੰ ਦੋ ਬੰਦੇ ਆਇਡੈਂਟੀਫਾਈ ਹੋਏ ਜਿਹੜੇ 에ਜੰਟ ਜਿਨ੍ਹਾਂ ਨੇ ਨਾਲ ਇਹਨਾਂ ਦੀ ਗੱਲਬਾਤ ਕੀਤੀ ਸੀਗੀ ਅਸੀਂ ਇਹਨੇ ਪੈਸੇ ਲੈ ਕੇ ਤੁਹਾਨੂੰ ਫੋਰਨ ਜੜਾ ਭਵਾ ਦਾਂਗੇ ਉਸ ਤੋਂ ਬਾਅਦ ਉਹਨੂੰ ਫਾਲੋਅ ਅਪ ਕਰਦੇ ਹੋਏ ਸਾਡੇ ਐਸ ਐਚ ਓ 에어ਪੋਰਟ ਨੇ ਬੜਾ ਵਧੀਆ ਕੰਮ ਕੀਤਾ ਦੋ ਬੰਦੇ ਅਪ੍ਰੀਹੈਂਡ ਕੀਤੇ ਜਿਹਦਾ ਨਾਮ ਇੱਕ ਤਰਵਿੰਦਰ ਆ ਤੇ ਇੱਕ ਦਾ ਨਾਮ ਰੋਸ਼ਨ ਆ ਦੋਨੋਂ ਬਟਾਰਾ ਡਿਸਟ੍ਰਿਕਟ ਨੂੰ ਬਿਲੋਂਗ ਕਰਦੇ ਨੇ ਇਹਨਾਂ ਦਾ ਬੈਕਗ੍ਰਾਉਂਡ ਕੀ ਹੈਗਾ ਇਹ ਪਹਿਲਾਂ ਵੀ 에ਜੰਟ ਰਹੇ ਨੇ ਉਹਨਾਂ ਇਹਨਾਂ ਕੋਈ ਲਾਇਸੈਂਸ ਨਹੀਂ ਕੋਈ ਕੁਝ ਨਹੀਂ ਹੈਗਾ ਇਹਨਾਂ ਦੇ ਖਿਲਾਫ ਹੋਰ ਵੀ ਕੰਪਲੇਂਟਾਂ ਹੋਣ ਜੋ ਸਾਨੂੰ ਇਨਵੈਸਟੀਗੇਸ਼ਨ ਤੋਂ ਬਾਅਦ ਪਤਾ ਲੱਗਾ ਇਹਨਾਂ ਨੇ ਕਾਫੀ ਬੰਦੇ ਦੇ ਨਾਲ ਠੱਗੀਆਂ ਮਾਰੀਆਂ ਇਹ ਜਿਹੜੇ ਦੋਵੇਂ ਮੁੰਡੇ ਜਾ ਰਹੇ ਸੀਗੇ ਬਾਹਰ ਨੂੰ ਉਹਨਾਂ ਦੇ ਕੋਲ ਇਹਨਾਂ ਨੇ 10000 ਅਮਰੀਕਨ ਡਾਲਰ 855 ਆਸਟ੍ਰੇਲੀਅਨ ਡਾਲਰ 550 ਕੈਨੇਡੀਅਨ ਕਰੰਸੀ ਤੇ 200 ਯੂਰੋ ਤੇ 250 ਇੰਡੀਅਨ ਕਰੰਸੀ ਸਾਰੀ ਦੀ ਸਾਰੀ ਰਿਕਵਰ ਹੋਈ ਆ ਇਹਨਾਂ ਦੇ ਕੋਲ ਸਾਨੂੰ ਇਹਦੇ ਕੋਲ ਇੱਕ ਕ੍ਰੈਡਟ ਗੱਡੀ ਵੀ ਰਿਕਵਰ ਹੋਈ ਆ ਇਹਨਾਂ ਦੀ ਤੇ ਇਹਨਾਂ ਦੇ ਅਸੀਂ ਤਫਤੀਸ਼ ਦੇ ਵਿੱਚ ਹੋਰ ਤੁਹਾਨੂੰ ਦੱਸ ਦਈਏ ਕਿ ਇਹਨਾਂ ਦੇ ਖਿਲਾਫ ਹੋਰ ਵੀ ਬਹੁਤ ਕੰਪਲੇਂਟਾਂ ਹਨ ਰਾਜਪੂਰਨੀਆਂ ਇਨਾਂ ਨੇ ਹੋਰ ਵੀ ਬਹੁਤ ਜਗ੍ਹਾ ਠੱਗੀਆਂ ਮਾਰੀਆਂ ਬਾਹਰ ਰੂਪੇਜਨ ਐਸ ਐਚਓ ਸਦਰ ਨੇ ਵਿਨੋਦ ਸ਼ਰਮਾ ਨੇ ਬੜਾ ਅੱਛਾ ਕੰਮ ਕੀਤਾ ਸਾਡੇ ਇੱਕ ਪਰਚਾ ਦਰਜ ਹੋਇਆ ਸੀਗਾ 204/7924 ਨੂੰ ਅੰਡਰ ਸੈਕਸ਼ਨ 303 2 ਬੀ ਐਨਐਸਓ ਦੀ ਹੋਲ ਉਹਨੂੰ ਫਾਲੋਅ ਅਪ ਕਰਦੇ ਹੋਏ ਅਸੀਂ ਕੈਮਰੇਜ ਦੀ ਮਦਦ ਲੈ ਕੇ ਅਸੀਂ ਤਿੰਨ ਮੁੰਡੇ ਐਪਰੀਹੈਂਡ ਕੀਤੇ ਜਿਨ੍ਹਾਂ ਦਾ ਨਾਮ ਇੱਕ ਦਾ ਨਾਮ ਸ਼ਸ਼ੀ ਇੱਕ ਦਾ ਨਾਮ ਨਵਦੀਪ ਰਣਵੀਰ ਇਹ ਸਾਰੇ 24 21 22 ਸਾਲ ਦੇ ਮੁੰਡੇ ਹੈਗੇ ਨੇ ਇਨਾਂ ਦੀ ਜਦੋਂ ਅਸੀਂ ਪੁਛਿਸ਼ ਕੀਤੀ ਤੇ ਇਹਨਾਂ ਨੇ ਇੱਕ ਜਿਹੜਾ ਸਾਡੇ ਕੋਲ ਮੌਕੇ ਤੇ ਰਿਕਵਰੀ ਹੋਈ ਆ ਰੈੱਡ ਐਕਟਿਵੇਟਰ ਰਿਕਵਰੀ ਹੋਇਆ ਹਾਲ ਗੜ ਤੋਂ ਚੋਰੀ ਕੀਤਾ ਸੀ ਇਹ ਕਿ ਇਹਨਾਂ ਨੇ ਬਾਈਕ ਚੋਰੀ ਕੀਤਾ ਸੀ ਗੰਡਾ ਸਿੰਘ ਚੌਂਕ ਦੇ ਵਿੱਚੋਂ ਤੇ ਰਿਕਵਰੀ ਹੋ ਗਈ ਆ ਤੇ ਹੋਰ ਵੀ ਇਹਨਾਂ ਨੇ ਵਾਰਦਾਤਾਂ ਕਾਫੀ ਕੀਤੀਆਂ ਆ ਗਿਆ ਇਹਨਾਂ ਦੇ ਉੱਪਰ ਵੀ ਅਸੀਂ ਕੰਮ ਕਰ ਰਹੇ ਹਾਂ ਤੇ ਇਨਫੋਰਮੇਸ਼ਨ ਜਿਹੜੀ ਸਾਡੇ ਕੋਲ ਇਨਫੋਰਮੇਸ਼ਨ ਆਈ ਸੀ ਕਿ ਬਾਈਕ ਚੋਰੀ ਹੋ ਰਹੀ ਹੈ ਉਸ ਨਾਲ ਜਿਹੜੇ ਫਾਇਦੇ ਜਦੋਂ ਆ ਗਈ ਹੈ ਜੀ 185 ਨੰਬਰ 10924 ਦਾ ਉਨੂੰ ਫਾਲੋਅ ਅਪ ਕਰਦੇ ਹੋਏ ਸਾਡੇ ਅਸਿਸਟੈਂਟ ਸਾਹਿਬ ਨੇ ਬੜਾ ਅੱਛਾ ਕੰਮ ਕੀਤਾ ਇੱਕ ਬੁਲੱਟ ਮੋਟਰਸਾਈਕਲ ਜਿਹੜੇ ਵੱਡੇ ਮੋਟਰਸਾਈਕਲ ਚੋਰੀ ਕਰਦੇ ਸੀ ਉਹ ਗਿਰੋ ਇੱਕ ਮੁੰਡਾ ਅਸੀਂ ਆਪੀਆਂਡ ਕੀਤਾ ਜਿਹਦਾ ਨਾਮ ਹੈਗਾ ਜਗਰੂਪ ਸਿੰਘ ਵਰਖ ਲੱਕੀ ਤੇ ਇਹ ਬੜੀ ਇੰਟਰਸਟਿੰਗ ਗੱਲ ਹੈ ਥੋੜੇ ਟਾਈਮ ਹੀ ਪਹਿਲਾਂ ਉਹ ਮਲੇਸ਼ੀਆ ਤੋਂ ਆਇਆ ਸੀਗਾ ਚਾਰ ਮਹੀਨੇ ਮਲੇਸ਼ੀਆ ਤੋਂ ਲੱਗੀ ਮਲੇਸ਼ੀਆ ਤੋਂ ਵਾਪਸ ਜਦੋਂ ਆਇਆ ਇਹ ਤੇ ਆ ਕੇ ਥੋੜਾ ਜਿਹਾ ਨਸ਼ਿਆਂ 'ਚ ਪੈ ਗਿਆ ਉਸ ਤੋਂ ਬਾਅਦ ਇਹ ਆਪਣਾ ਇਸ ਕਮਾਂ ਦੇ ਵਿੱਚ ਬੈਠ ਕੇ ਇਹਨੇ ਦੋ ਜਗ੍ਹਾ ਤੋਂ ਮੋਟਰਸਾਈਕਲ ਚੋਰੀ ਕੀਤੀ ਜਿਵੇਂ ਇੱਕ ਸਪਲੰਡਰ ਇੱਕ ਬੁਲੱਟ ਬਾਈ ਜੋ ਅਸੀਂ ਦੋਵੇਂ ਰਿਕਵਰ ਕਰ ਲਏ ਨੇ ਫਰਦਰ ਹੋਰ ਵੀ ਰਿਕਵਰੀ ਹੋਣ ਦੇ ਚਾਂਸਸ ਹੈਗੇ ਨੇ ਸਾਡੇ ਐਸਐਸਓ ਸਾਹਿਬ ਅਮੋਲਕ ਐਸਐਸਓ ਜੀ ਨੇ ਇਹ ਸਬ ਕੇਸ ਦੇ ਬੜੀ ਗੰਭੀਰਤਾ ਨਾਲ ਲਗਦੇ ਕਿਉਂਕਿ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਸਾਡੇ ਸੀਪੀ ਸਾਹਿਬ ਦੇ ਬੜੇ ਸਖਤ ਹਦਾਇਤ ਹੈਗੀ ਹੈ ਕਿ ਜਿਹੜੀ ਜ਼ੀਰੋ ਪ੍ਰੋਬਲਮਸ ਹੈ ਇਸ ਕ੍ਰਾਈਮ ਦੇ ਉੱਪਰ ਤੇ ਅਸੀਂ ਲੱਖ ਵੱਖ ਜਗ੍ਹਾ ਤੋਂ ਚੋਰੀ ਕੀਤੇ ਹੋਏ ਮੋਟਰਸਾਂ ਬਾਰੇ ਖਬਰਤਾ ਹਾਂ